ਲਓ ਦੋਸਤੋ, ਦੋ ਚੰਬੀਆਂ ਘੋੜੀਆਂ ਤੁਹਾਨੂੰ ਦਿਖਾਉਣੇ ਆ ਤੇ ਕਈ ਭਰਾਵਾਂ ਦੀ ਡਿਮਾਂਡ ਸੀ ਵੀ ਬਾਈ ਚੰਬੀਆਂ ਵਛੇਰੀਆਂ ਘੋੜੀਆਂ ਦੀ ਨਾ ਵੀਡੀਓ ਪਾ, ਤੇ ਇਹ ਆ ਘੋੜੀਆਂ ਦੋਨੇ ਚੰਬੀਆਂ ਤੇ ਸਾਰੀ ਮਾਲਕ ਨਾਲ ਕਰਾਂਗੇ ਗੱਲਬਾਤ ਰੇਟ ਸਮੇਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ ਕਿੱਦਾਂ ਆ ਗਏ ਸੀ ਮੇਲੇ 'ਚ?
ਵਧੀਆ ਜੀ ਵਧੀਆ। ਕੱਲ ਆਏ ਸੀ ਬਈ।
ਕੱਲ ਆਏ ਸੀ।
ਹਾਂਜੀ।
ਠੀਕ ਆ, ਦੋ ਜਾਨਵਰ ਆਪਣੇ ਕੋਲੇ।
ਹਾਂ ਨਹੀਂ ਹੋਰ ਆਉਣੇ ਆ ਬਈ, ਹਜੇ ਤਾਂ ਫਿਰ ਮੀਂਹ ਦਾ ਕਰਕੇ ਨਾ ਗੱਲ ਦੋ ਹੀ ਆਏ ਫਿਰ।
ਅੱਛਾ, ਥੋੜਾ ਮੀਂਹ ਨੇ ਦਿੱਕਤ ਹੀ ਬਣ ਗਈ ਹੈ ਨਾ, ਤੇ ਨਹੀਂ ਤਾਂ ਅੱਜ ਮੰਡੀ ਪੂਰੀ ਭਰ ਜਾਣੀ ਸੀਗੀ।
ਹਾਂ ਹਾਂ ਬਈ। ਹਾਂ ਹਾਂ ਬਈ।
ਤੇ ਬਾਈ ਇਹਦੇ ਬਾਰੇ ਦੱਸ, ਇਹਦੀ ਡਿਟੇਲ ਦੇ, ਕੀ ਇਹਦਾ ਖਾਨਦਾਨ ਪਤਾ ਕੁਛ?
ਨਹੀਂ ਬਈ ਅਨਨੋਨ ਹੀ ਆ।
ਠੀਕ ਆ।
ਤੇ ਇਹ ਪਿਛਲਾ ਸੂਆ ਆਪਣੇ ਕੋਲੇ ਸੂਈ ਆ, ਛੇ ਸਾਲ ਉਮਰ ਆ ਇਹਦੀ।
ਅੱਛਾ, ਛੇ ਸਾਲ ਉਮਰ ਹੈ।
ਹਾਂਜੀ, ਤੀਜੀ ਵਾਰੀ ਸੂਣਾ ਇਹਨੇ।
ਠੀਕ ਆ। ਤੇ ਸਾਊ ਸੀਲ ਕਿੰਨੀ ਕਾ?
ਜਮਾਂ ਬਈ ਭਾਵੇਂ ਜਵਾਕ ਲਈ ਫਿਰਨ, ਕੋਈ ਚੱਕਰ ਨਹੀਂ।
ਤੇ ਵਾਲ ਭੌਰੀਆਂ ਦੀ ਸਾਫ ਆ?
ਵਾਲ ਭੌਰੀਆਂ ਦੀ ਸਾਫ ਆ।
ਠੀਕ ਆ। ਸਵਾਰੀ ਸਵੂਰੀ ਕਰਾਉਂਦੀ ਆ?
ਸਵਾਰੀ ਬਈ ਪਹਿਲਾਂ ਦੀਆਂ ਵੀਡੀਓ ਹੈਗੀਆਂ ਆਪਣੇ ਕੋਲੇ, ਆਪਾਂ ਨਹੀਂ ਕੀਤੀ, ਆਪਣੇ ਕੋਲੇ ਦੋ ਸਾਲ ਹੋ ਗਏ ਆ ਤੇ ਆਪਾਂ ਤਾਂ ਨਹੀਂ ਕਦੇ ਬੈਠੇ ਬੂਠੇ ਗਏ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਤੇ ਉਹ ਪਹਿਲਾਂ ਵੀਡੀਓ ਹੈਗੀਆਂ ਆਪਣੇ ਕੋਲੇ ਸਵਾਰੀ ਕਰਾਉਂਦੇ ਦੀਆਂ।
ਪਹਿਲਾਂ ਹੈਗੀਆਂ।
ਹਾਂ,
ਤੇ ਕੰਨਾਂ ਦੀ ਚੰਗੀ ਸ਼ਕੀਨ ਆ ਹਨਾ ਬਾਈ?
ਕੰਨਾਂ ਦੀ ਬਹੁਤ ਸ਼ੌਕੀਨ ਆ ਵੀਰੇ,
ਲਓ ਦੋਸਤੋ, ਕੰਨ ਨਾ ਛੋਟਾ ਛੋਟਾ ਕੰਨ ਲੱਗਿਆਗਾ, ਬਾਕੀ ਹਾਂ ਕੁੰਡੀ ਮੋੜਦੀ ਆ ਕੰਨਾਂ ਦੀ।
ਜਮਾ ਛੋਟਾ ਤੇ ਮਾਰਵਾੜੀ ਕੰਨ।
ਇਹ ਤਾਂ ਹੁਣ ਵੈਸੇ ਹੀ ਕੰਨ ਹੀ ਹਿਲਾਈ ਜਾਂਦੀ ਆ ਤੇ ਕੰਨ ਛੋਟਾ ਹੈਗਾ। ਤੇ ਬਾਕੀ ਬਾਈ ਨਾ ਘੋੜੀ ਤੇਰੀ ਬੱਚੇ ਦੇਣ ਵਾਲੀ ਆ ਗਈ, ਪੇਟ ਪੂਟ ਚੰਗਾ ਛੱਡਿਆ।
ਹਾਂ ਬਈ, ਪਿਛਲੇ ਵਾਰੀ ਵੀ ਇਹਦਾ ਨੁਕਰਾ ਬੱਚਾ ਸੀਗਾ।
ਕਿੰਨੇ ਮਹੀਨਿਆਂ ਦੀ ਆ ਹੁਣ ਇਹ?
ਇਹ ਨੌ ਮਹੀਨਿਆਂ ਦੀ ਹੈ ਜੀ।
ਨੌ ਮਹੀਨਿਆਂ ਦੀ, ਫਿਰ ਤਾਂ ਨੇੜ ਹੀ ਗਈ ਖੜੀ ਆ।
ਹਾਂ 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 ਬਸ
ਹਾਂ, ਤੇ ਇਹਦੀ ਕੀ ਡਿਮਾਂਡ ਕਰਦਾ ਭਰਾ?
ਇਹਦਾ ਡੇਢ ਲੱਖ ਰੁਪਈਆ ਮੰਗਦੇ, ਸਤਵੰਜਾ ਇੰਚ ਹਾਈਟ ਆ, ਹਾਥੀ ਘੋੜੇ ਦੇ ਬੱਚੇ ਤੋਂ ਗੱਭਣ ਆ ਇਹ।
ਅੱਛਾ, ਠੀਕ ਆ, ਠੀਕ। ਤੇ ਹਾਈਟ ਦਾ ਬਾਈ ਇੱਕ ਯਾਰ ਗੱਲ ਹੋਰ ਦੱਸ, ਜਿਵੇਂ ਕਈ ਭਰਾ ਕਹਿੰਦੇ ਵੀ ਵੱਡੀ ਹਾਈਟ ਦੀਆਂ ਘੋੜੀਆਂ ਹੀ ਉਹ ਕਰਦੀਆਂ, ਕੋਈ ਚੱਕਰ ਨਹੀਂ, ਪੇਟ ਦੇ ਹਿਸਾਬ ਨਾਲ ਬੱਚਾ ਦੇਣਾ ਹਨਾ ਖੁੱਲਾ।
ਹਾਂਜੀ। ਨਹੀਂ ਨਹੀਂ ਬਈ, ਉਹ ਤਾਂ ਵਹਿਮ ਹੁੰਦਾ ਬਈ ਜਿਹਨੇ। ਹਾਂ, ਪੇਟਲ ਘੋੜੀ ਆ, ਬੱਚਾ ਵਧੀਆ ਦੇ ਜਾਂਦੀ ਹੈ ਯਾਰ।
ਹਾਂ, ਜਿਵੇਂ ਇਹ ਪੇਟਲ ਘੋੜੀ ਆ ਮੇਰਾ ਵੀ, ਹਾਂ ਬਾਕੀ ਬੱਚਾ ਦੇਊਗੀ ਦੇਊਗੀ।
ਬਾਕੀ ਬਈ ਬੰਦੇ ਦੀ ਕਿਸਮਤ ਵੀ ਹੁੰਦੀ ਆ। ਹਾਂਜੀ ਹਾਂਜੀ।
ਹਾਂ, ਕਈ ਵਾਰੀ ਨਾ ਇਹੋ ਜਿਹੀਆਂ ਘੋੜੀਆਂ ਹੁੰਦੀਆਂ ਪੇਟ ਨਹੀਂ ਹੁੰਦਾ, ਹਾਈਟ ਹੁੰਦੀ ਆ, ਖਿੱਚਵੇਂ ਪੇਟ ਦੀਆਂ ਹੁੰਦੀਆਂ, ਇਹ ਪੇਟ ਛੱਡਵੇਂ ਦੀ ਘੋੜੀ ਆ।
ਹਾਂ, ਉਹ ਬੱਚਾ ਨਹੀਂ ਵਧੀਆ ਦਿੰਦੀਆਂ। ਹਾਂ, ਪੇਟਲ ਆ ਘੋੜੀ।
ਹੂੰ, ਠੀਕ ਆ। ਲਓ ਮਿੱਤਰੋ, ਬਾਕੀ ਮਾਨ ਤਾਨ ਹੋ ਜੂਗਾ ਰੇਟ ਚੋਂ।
ਹਾਂ ਹਾਂ ਬਈ, ਕੋਈ ਕੋਈ ਗੱਲ ਨਹੀਂ।
ਠੀਕ ਆ। ਤੇ ਅੱਗੇ ਜਾਨਵਰ।
ਇੱਕ ਉਹ ਲਾਲ ਚੰਬੀ ਘੋੜੀ ਆ ਬਈ,
ਠੀਕ ਆ। ਆਹ ਲਾਲ ਚੰਬੀ ਆ ਗਈ ਦੋਸਤੋ, ਇਹ ਕਿੰਨੇ ਉਮਰ ਦੀ ਹੋਊ ਬਾਈ?
ਲੈ ਆ ਬਈ। ਇਹ ਵੀ ਇੰਨੀ ਕੁ ਉਮਰ ਦੀ ਹੋਈ ਬਈ, ਛੇ ਸਾਲ ਦੀ ਆ।
ਠੀਕ ਆ। ਇਹ ਹੁਣ ਮੌਕੇ ਦੀ ਕਿਵੇਂ ਆ?
ਇਹ ਅੱਠਾਂ ਮਹੀਨਿਆਂ ਦੀ ਗੱਭਣ ਆ ਬਈ।
ਅੱਠਾਂ ਦੀ ਇਹ ਆ।
ਹਾਂ, ਦੇਵਸ਼ਾਨ ਘੋੜਾ ਸ਼ਾਇਦ ਨੁਕਰਾ, ਉਹ ਤੋਂ ਗੱਭਣ ਆ।
ਠੀਕ ਆ, ਠੀਕ ਆ।
ਪਰਚੀ ਹੈਗੀ ਆ, ਮੈਨੂੰ ਹੁਣ ਨਾਂ ਚੇਤਾ ਭੁੱਲ ਗਿਆ ਉਹਦਾ।
ਅੱਛਾ, ਕਨਫਰਮ ਹੋ ਜੂ ਉਹਦਾ ਪਰਚੀ ਤੇ ਕਿਹੜੇ ਤੋਂ ਆ?
ਹਾਂ ਹਾਂ, ਪਰਚੀ ਹੈਗੀ ਆ ਬਈ, ਕਨਫਰਮ ਆ, ਪਰਚੀ ਨਾਲ ਮਿਲੂਗੀ।
ਬਾ ਠੀਕ ਆ, ਠੀਕ ਆ, ਕੋਈ ਚੱਕਰ ਨਹੀਂ ਗਾ। ਹਾਂ ਹਾਂ, ਬਾਕੀ ਇੰਨੀ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਜਦੋਂ ਹਨਾ ਤੁਸੀਂ ਦੱਸੀ ਜਾਂਦੇ।
ਹਾਂ ਹਾਂ ਵੀਰੇ, ਇਹਦੀ ਇਕਾਹਠ ਇੰਚ ਹਾਈਟ ਆ।
ਠੀਕ ਆ।
ਤੇ ਇਹ ਕਿੰਨੇ ਦੀ ਛੱਡ ਦੇਗਾ ਭਰਾ ਫਿਰ?
ਇਹਦਾ ਮੁੱਲ ਢਾਈ ਲੱਖ ਕਰਦੇ ਆ ਵੀ, ਮਾਨਤਾਨ ਕਰ ਦਾਂਗੇ, ਕੋਈ ਨਹੀਂ।
ਮਾਨ ਤਾਨ ਕਰ ਦਿਆਂਗੇ।
ਹਾਂਜੀ।
ਢਾਈ ਲੱਖ ਮੁੱਲ ਆ ਦੋਸਤੋ, ਤੱਕ ਲਓ। ਇੱਕ ਇਹ ਘੋੜੀ ਹੋ ਗਈ ਤੇ ਇੱਕ ਆਹ ਤੁਹਾਨੂੰ ਮੈਂ ਦਿਖਾਈ ਹੈ ਜਿਹੜੀ ਪਹਿਲਾਂ ਇੱਧਰ ਆ। ਤੇ ਬਾਈ ਬਾਈ ਆਪਣਾ ਨਾ ਫੋਨ ਇਹ ਰੇਵਗਾ ਵਧੀਆ ਤੁਰਦੀ ਹੈ।
ਇਹ ਬਈ ਤੁਰਦੀ ਬਹੁਤ ਸੋਹਣਾ, ਰੇਵੀਆ ਫੁੱਲ ਹੈ ਚ। ਹਾਂ ਹਾਂਜੀ।
ਠੀਕ ਆ, ਲੈਂਥ ਵੀ ਚੰਗੀ ਹੈਗੀ।
ਹਾਂ ਬਈ, ਲੈਂਥ ਵੀ ਆ, ਹਾਈਟ ਵੀ ਆ, ਸਾਰਾ ਕੁਝ ਹੀ ਆ, ਚੰਬਾ ਬਣ ਵੀ ਬਹੁਤ ਆ, ਬਸ ਸ਼ਕੀਨ ਬਹੁਤ ਆ ਘੋੜੀ ਇਹ ਵੀ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਤੇ ਫੋਨ ਫੋਨ ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਣਾ,
ਫੋਨ ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਸੌ ਅਠਾਹਠ ਛਿਆਸੀ ਇੱਕ ਸੌ ਤਰਤਾਲੀ,
ਇੱਕ ਵਾਰੀ ਫੇਰ ਬੋਲਦੇ ਆ ਨਾ, ਟਰੈਕਟਰ ਦਾ ਖੜਕਾ ਆ ਹੁੰਦਾ ਕਈ ਵਾਰੀ।
ਅਠਾਨਵੇਂ ਸੱਤ ਸੌ ਅਠਾਹਠ ਛਿਆਸੀ ਇੱਕ ਸੌ ਤਰਤਾਲੀ, ਸੁੱਖ ਮੇਰਾ ਨਾਮ ਬਈ।
ਠੀਕ ਆ ਜੀ। ਲਓ ਮਿੱਤਰੋ, ਕਰ ਦਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਤੇ ਜਿਹੜੇ ਭਰਾ ਚੰਬੀਆਂ ਘੋੜੀਆਂ ਭਾਲਦੇ ਸੀ ਤੇ ਆਹ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।